ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਰਿੰਦਰ ਸਿੰਘ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਮੈਂ Agrizone ਨਾਲ ਕਰੀਬ ਇੱਕ ਸਾਲ ਤੋਂ ਜੁੜਿਆ ਹੋਇਆ ਜੀ। ਅਸੀਂ ਪਹਿਲਾਂ ਇਹਨਾਂ ਦੇ ਸੁਪਰ ਸੀਡਰ ਲਿਆਂਦੇ ਸੀ ਜੀ, ਰਿਸਪੌਂਸ ਬਹੁਤ ਵਧੀਆ ਮਿਲਿਆ, ਇਹਨਾਂ ਦੀ ਸਰਵਿਸ ਬਹੁਤ ਵਧੀਆ। ਇਹ ਘਰ ਘਰ ਆ ਕੇ ਉਹਦੀ ਸਰਵਿਸ ਕਰਦੇ ਨੇ। ਉਹਨੂੰ ਦੇਖ ਕੇ ਫਿਰ ਅਸੀਂ ਦੁਬਾਰਾ ਇੱਕ ਵਿਜ਼ਿਟ ਇਹਨਾਂ ਦੀ ਕੰਪਨੀ ਦਾ ਕਰਿਆ ਜੀ, ਜੋ ਪਟਿਆਲੇ ਹੈ। ਉਹ ਤੋਂ ਬਾਅਦ ਹੁਣ ਅਸੀਂ ਲੇਜ਼ਰ ਲਿਆਂਦਾ। ਲੇਜ਼ਰ ਬਹੁਤ ਹੀ ਐਡਵਾਂਸ ਤਕਨੀਕ ਦਾ ਇਹ, ਇਹਦਾ ਵਾਈਫਾਈ ਸਿਸਟਮ, ਐਕੋਰੇਸੀ ਬਹੁਤ ਹੀ ਜ਼ਿਆਦਾ ਵਧੀਆ। ਅਸੀਂ ਚਲਾ ਕੇ ਦੇਖਿਆ, ਜਿੱਥੇ ਵੀ ਚਲਾਇਆ ਉੱਥੋਂ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ Agrizone ਨਾਲ ਵੱਧ ਤੋਂ ਵੱਧ ਜੁੜੋ, ਇਹੀ ਸਾਡੀ ਅਪੀਲ ਹੈ। ਜੋ ਵੀ ਸੰਦ ਲੈਂਦੇ ਹੋ, ਦੇਖ ਕੇ ਲਓ, ਇਹ ਨਹੀਂ ਵੀ ਸਸਤੇ ਪਿੱਛੇ ਪਾਓ, ਸਹੀ ਚੀਜ਼ ਲਓ। ਇੱਕ ਵਾਰੀ ਚੁੱਭਦੀ ਹੈ, ਮੁੜ ਕੇ ਬੰਦੇ ਨੂੰ ਪੂਰੀ ਜ਼ਿੰਦਗੀ ਉਹਦਾ ਮੁਨਾਫਾ ਹੀ ਹੁੰਦਾ, ਨੁਕਸਾਨ ਕੋਈ ਨਹੀਂ। ਧੰਨਵਾਦ ਜੀ।